ਇੱਕ ਪਤਾ ਪਾਸ ਕਰਕੇ ਜਿਹੜੀ ਕਾਪੀ ਵੀ ਅਸੀਂ ਉਹਨੇ ਤੁਹਾਨੂੰ ਸਾਰਿਆਂ ਨੂੰ ਸਰਕੂਲੇਟ ਕਰ ਦੇਾਂਗੇ ਜਿਹਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਜਿਹੜੀ ਉਹਦੀ ਟੀਮ ਹੈ ਉਹਦੇ ਵੱਲੋਂ ਇੱਕ ਸਾਜ਼ਿਸ਼ ਤਹਿਤ ਤਾਨਾਸ਼ਹੀ ਰਵਈਆ ਅਪਣਾਉਂਦੇ ਹੋਏ ਜਿਸ ਤਰੀਕੇ ਪੰਜਾਬ ਦੇ ਵਿੱਚ ਐਮਰਜੈਂਸੀ ਵਰਗੇ ਹਾਲਾਤ ਪੈਦਾ ਕੀਤੇ ਜਾ ਰਹੇ ਆ ਜਮਹੂਰੀਅਤ ਦਾ ਗਲਾ ਘੁੱਟਿਆ ਜਾ ਰਿਹਾ ਲੋਕਤੰਤਰ ਤੇ ਬਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ ਔਰ ਆਪਣੇ ਸਿਆਸੀ ਵਿਰੋਧੀਆਂ ਨੂੰ ਜਿਹੜਾ ਉਹ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਇਸ ਮਤੇ ਦੇ ਵਿੱਚ ਬੜਾ ਵਿਸਤਾਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਚੁੱਕੀ ਹੈ ਸੂਬੇ ਦੇ ਵਿੱਚ ਕਾਨੂੰਨ ਵਿਵਸਥਾ ਖਤਮ ਹੋ ਚੁੱਕੀ ਹੈ ਆਰਥਿਕ ਤੌਰ ਤੇ ਸੂਬਾ ਕੰਗਾਲੀ ਦੇ ਦਾਤੇ ਪਹੁੰਚ ਚੁੱਕਿਆ ਵਿਕਾਸ ਕਾਰ ਛਾਪ ਹੋ ਚੁੱਕਿਆ ਜਿਹੜਾ ਜੋ ਨਸ਼ਿਆਂ ਵਿਰੁੱਧ ਸਰਕਾਰ ਨੇ ਬੜੀ ਸ਼ਾਨੋ ਸ਼ੌਕਤ ਦੇ ਨਾਲ ਸੈਕੜੇ ਕਰੋੜ ਰੁਪਏ ਖਰਚ ਕੇ ਸ਼ੁਰੂ ਕੀਤਾ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹ ਢੋਂਗ ਜਿਹੜਾ ਲੋਕਾਂ ਦੇ ਵਿੱਚ ਉਹਦੀ ਅਸਲੀਅਤ ਜੱਗ ਜਾਹਰ ਹੋ ਚੁੱਕੀ ਆ ਤੇ ਦਿੱਲੀ ਤੇ ਬਾਹਰਲੇ ਸੁਪਿਆਂ ਦੇ ਹੋਰ ਲੋਕ ਜਿਹੜੇ ਆ ਉਹ ਪੰਜਾਬ ਦੇ ਵਿੱਚ ਆ ਕੇ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਕੋਈ ਚੇਅਰਮੈਨ ਨੇ ਕੋਈ ਔਰ ਵੱਡੇ ادارےਾਂ ਦੇ ਹੈੱਡ ਨੇ ਉਹ ਉੱਥੇ ਆ ਕੇ ਪੰਜਾਬੀਆਂ ਦੀ ਥਾਂ ਮਲ ਕੇ ਬੈਠ ਗਿਆ ਔਰ ਸੂਬੇ ਦੇ ਵਿੱਚ ਲੁੱਟ-ਖੱਟ ਕਰਕੇ ਪੈਸਾ ਦਿੱਲੀ ਤੇ ਹੋਰ ਸੂਬਿਆਂ ਦੇ ਵਿੱਚ ਲਿਜਾਇਆ ਜਾ ਰਿਹਾ ਤੇ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਦੀ ਜਨਤਾ ਤਰਾ-ਤਰਾ ਕਰ ਰਹੀ ਹੈ ਤੇ ਉਹਦੇ ਤੋਂ ਧਿਆਨ ਹਟਾਉਣ ਵਾਸਤੇ ਇਹ ਜਿਹੜਾ ਕੇਜਰੀਵਾਲ ਐਂਡ ਕੰਪਨੀ ਨੇ ਭਗਵੰਤ ਮਾਨ ਦੀ ਜਿਹੜੀ ਅਗਵਾਈ ਵਾਲੀ ਸਰਕਾਰ ਹੈ ਉਹਦੇ ਰਹੀਂ ਇਹ ਡਾਟਾ ਪੋਲਿਟਿਕਸ ਦੇ ਤਹਿਤ ਵਿਰੋਧੀਆਂ ਦੇ ਖਿਲਾਫ ਜਿਹੜੇ ਆ ਇਹ ਝੂਠੇ ਕੇਸ ਦਰਜ ਕਰਕੇ ਉਹਨਾਂ ਨੂੰ ਜਨਰੇਲ ਤੇ ਪਰੇਸ਼ਾਨ ਕਰਦਾ ਕੰਮ ਸ਼ੁਰੂ ਕੀਤਾ ਅਰੇ ਦੇ ਵਿੱਚ ਵਿਸ਼ੇਸ਼ ਤੌਰ ਤੇ ਮਜੀਠੀਆ ਸਾਹਿਬ ਉਹਨਾਂ ਦੇ ਪਰਿਵਾਰ ਉਹਨਾਂ ਦੇ ਜਿਹੜੇ ਇਲਾਕੇ ਤੇ ਜ਼ਿਲ੍ਹੇ ਦੇ ਤੇ ਹੋਰ ਜਿਹੜੇ ਤੜੇ ਦੇ ਪਾਰਟੀ ਦੇ ਸੀਨੀਅਰ ਆਗੂ ਵਰਕਰਾਂ ਸਾਰਿਆਂ ਨੂੰ ਇੱਕ ਸਾਜ਼ਿਸ਼ ਹੈ ਜਿਹੜਾ ਉਹ ਪਰੇਸ਼ਾਨ ਕੀਤਾ ਜਾ ਰਿਹਾ ਉਹਨਾਂ ਤੇ ਜ਼ਬਰ ਜ਼ੁਲਮ ਢਾਇਆ ਜਾ ਰਿਹਾ ਔਰ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਝੂਠਾ ਕੇਸ ਸਰਦਾਰ ਵਿਕ੍ਰਮ ਸਿੰਘ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕੀਤਾ ਗਿਆ ਸੀ ਜਿਦੇ ਚ ਅੱਜ ਤੱਕ ਸਰਕਾਰ ਇੱਕ ਵੀ ਤੱਥ ਉਹਨਾਂ ਦੇ ਖਿਲਾਫ ਸਾਬਤ ਨਹੀਂ ਕਰ ਪਾਈ ਤੇ ਹੁਣ ਆਮਦਨ ਤੋਂ ਵੱਧ ਜਾਇਦਾਦ ਦਾ ਝੂਠਾ ਕੇਸ ਬਣਾ ਕੇ ਦੇ ਸਰਕਾਰੀ ਸ਼ਕਤੀ ਦਾ ਸਰਕਾਰੀ ਮੀਡੀਆ ਦਾ ਦੁਰਉਪਯੋਗ ਕਰਕੇ ਪੰਜਾਬ ਦੀ ਜਨਤਾ ਨੂੰ ਜਿਹੜੀ ਆ ਉਹ ਬਧਨਾਮ ਕਰਨ ਵਾਸਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਬਧਨਾਮ ਕਰਨ ਵਾਸਤੇ ਜਿਹੜੇ ਆ ਉਹ ਸਾਰੇ ਜਿਹੜੇ ਹੱਤ ਕੰਡੇ ਵਰਤੇ ਜਾ ਰਹੇ ਆ ਉਹਦੀ ਅੱਜ ਇਸ ਰੈਜ਼ੋਲੂਸ਼ਨ ਦੇ ਵਿੱਚ ਲਿਖੇ ਦੀ ਕੀਤੀ ਗਈ ਆ ਔਰ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਅਗਰ ਸਰਕਾਰ ਨਾ ਸੁਧਰੀ ਤੇ ਇਹਨੂੰ ਲੋਕਾਂ ਦੇ ਰੋਧ ਦਾ ਸਾਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਔਰ ਬੜਾ ਸਪਸ਼ਟ ਇਹਦੇ ਵਿੱਚ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪਹਿਨਾ ਕਦੀ ਕਿਸੇ ਜ਼ਬਰ ਜ਼ੁਲਮ ਅੱਗੇ ਝੁਕਿਆ ਤੇ ਨਾ ਅੱਗੇ ਝੁਕੇਗਾ ਇੱਕ ਇਸ ਮੌਕੇ ਤੇ ਵੱਖ-ਵੱਖ ਪਾਰਟੀਆਂ ਦੇ ਬੜੇ ਜ਼ਿੰਮੇਵਾਰ ਤੇ ਸੀਨੀਅਰ ਆਗੂ ਸਾਹਿਬਾਨ ਨੇ ਜੋ মিডিਆ ਦੇ ਵਿੱਚ ਇਸ ਝੂਠੇ ਕੇਸ ਤੇ ਸੰਬੰਧੀ ਜੋ ਵੰਡਾਟਾ ਪੋਲਿਟਿਕਸ ਹੈ ਉਹਦੇ ਬਾਰੇ ਵਿੱਚ ਜੋ ਪਿਆਨ ਸ਼੍ਰੋਮਣੀ ਅਕਾਲੀ ਦਲ ਦੇ ਮਜੀਠਾ ਸਾਹਿਬ ਦੇ ਹੱਕ ਦੇ ਵਿੱਚ ਦਿੱਤੇ ਆ ਸਾਡੀ ਅੱਜ ਦੀ ਕੋਰ ਕਮੇਟੀ ਨੇ ਸਾਰੀਆਂ ਪਾਰਟੀਆਂ ਦੇ ਉਹਨਾਂ ਸੀਨੀਅਰ ਲੀਡਰ ਸਹਿਬਾਨ ਦਾ ਉਹਦੇ ਵਾਸਤੇ ਉਚੇਚੇ ਤੌਰ ਤੇ ਜਿਹੜਾ ਉਹ ਧੰਨਵਾਦ ਕੀਤਾ ਗਿਆ ਦੂਜਾ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਜਿਹੜਾ ਕਿ ਮੈਂ ਕਹਿ ਸਕਦਾ ਕਿ ਭ੍ਰਿਸ਼ਟਾਚਾਰ ਦਾ ਇੱਕ ਬਹੁਤ ਵੱਡਾ ਸਕੈਂਡਲ ਕਿ 25000 ਏਕੜ ਕਿਸਾਨਾਂ ਦੀ ਜ਼ਮੀਨ ਜਿਹੜੀ ਆ ਉਹ ਇੱਕ ਗੜੀ ਮਿੱਥੀ ਸਾਜ਼ਿਸ਼ ਦੇ ਤਹਿਤ ਐਕਵਾਇਰ ਕਰਕੇ ਜਿਹੜੇ ਕਿਸਾਨਾਂ ਨੂੰ ਜ਼ਮੀਨਾਂ ਤੋਂ ਵਾਂਝੇ ਕੀਤਾ ਜਾ ਰਿਹਾ ਰੋਟੀ ਰੋਜੀ ਤੋਂ ਵਾਂਝੇ ਕੀਤਾ ਜਾ ਰਿਹਾ ਖੇਤ ਮਜ਼ਦੂਰਾਂ ਨੂੰ ਤੇ ਜਿਹੜੇ ਹੋਰ ਉਹਨਾਂ ਪਿੰਡਾਂ ਦੇ ਵਿੱਚ ਵਸਦੇ ਲੋਕ ਆ ਜਿਹੜੇ ਖੇਤੀ ਦੇ ਉੱਤੇ ਜਿਨ੍ਹਾਂ ਦਾ ਜਿਹੜਾ ਆਮਦਨ ਖਰਚਾ ਆਧਾਰਿਤ ਉਨਾ ਸਾਰਿਆਂ ਦੀ ਰੋਟੀ ਰੋਜੀ ਤੇ ਲੱਤ ਮਾਰੀ ਜਾਂਦੀ ਔਰ ਇਹ ਸਹੀ ਮੈਨੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਬਹੁਤ ਵੱਡਾ ਸਕੈਂਡਲ ਇੱਕ ਬਲੈਕਮੇਲਿੰਗ ਜਿਹੜੀ ਆ ਉਹ ਪਲਾਨ ਕੀਤੀ ਜਾਂਦੀ ਇਹਦੇ ਤੇ ਅੱਜ ਬੜੀ ਲੰਬੀ ਚੌੜੀ ਵਿਚਾਰ ਚਾਹੀ ਹੋਈ ਆ ਇੱਕ ਦੋ ਦਿਨਾਂ ਚ ਅਸੀਂ ਵਿਸਤਾਰ ਦੇ ਵਿੱਚ ਜਿਹੜੀ ਆ ਇਹਦੇ ਤੇ ਵੱਡੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਖੁਲਾਸੇ ਜਿਹੜੇ ਦਿੱਤਾ ਸਹਿਤ ਕਿ ਕੀ ਕੀ ਇਹਦੀਆਂ ਕਾਹਦੀਆਂ ਨੇ ਕੀ ਕੀ ਇਹਦੇ ਬਾਕੀ ਦਾ ਪੇਚ ਨੇ ਉਹ ਸਾਰੇ ਜਿਹੜੇ ਹੈਗੇ ਆ ਉਹ ਤੁਹਾਡੇ ਸਾਹਮਣੇ ਅਸੀਂ ਡਿਟੇਲ ਚ ਵੱਖਰੇ ਤੌਰ ਦੇ ਉੱਤੇ ਛੇਤੀ ਰੱਖਾਂਗੇ